ਦੋਸਤੋ, ਆਪਣੇ ਦਿਲ ਦੇ ਉੱਤੇ ਪੱਥਰ ਰੱਖ ਕੇ ਅੱਜ ਤੁਹਾਡੇ ਨਾਲ ਆਪਣੀ ਹੱਡ ਬੀਤੀ ਘਟਨਾ ਦਾ ਜ਼ਿਕਰ ਕਰਨ ਜਾ ਰਿਹਾ ਹਾਂ। ਮੈਂ ਆਪਣੀ ਧੀ ਨੂੰ ਜਨਮ ਤੋਂ ਪਹਿਲਾਂ ਇਸ ਕਰਕੇ ਮਾਰ ਦੇਣਾ ਚਾਹੁੰਦਾ ਸੀ ਕਿ ਦਹੇਜ ਵਿੱਚ ਦੇਣ ਲਈ ਕਾਰ ਕਿੱਥੋਂ ਲੈ ਕੇ ਆਵਾਂਗਾ। ਮਾਰਨ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਪਰਮਾਤਮਾ ਨੇ ਮੇਰੀ ਧੀ ਨੂੰ ਹੱਥ ਦੇ ਕੇ ਰੱਖ ਲਿਆ। ਸਮਾਂ ਬੀਤਦਾ ਗਿਆ। ਦਸ ਸਾਲ ਦੀ ਉਮਰ ਦੇ ਵਿੱਚ ਮੇਰੀ ਧੀ ਨੇ ਇੱਕ ਗੁਰਬਾਣੀ ਮੁਕਾਬਲੇ ਦੇ ਵਿੱਚ ਭਾਗ ਲਿਆ। ਉਸ ਮੁਕਾਬਲੇ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਕੇ ਪਹਿਲਾ ਇਨਾਮ ਆਲਟੋ ਕਾਰ ਜਿੱਤ ਲਈ। ਇੱਕ ਪੱਤਰਕਾਰ ਨੇ ਮੇਰੀ ਧੀ ਨੂੰ ਪੁੱਛਿਆ ਕਿ ਤੈਨੂੰ ਸਭ ਤੋਂ ਵੱਧ ਪਿਆਰ ਕਿਸ ਦਾ ਆਉਂਦਾ ਏ? ਸੱਚ ਕਰਕੇ ਜਾਣਿਓ, ਮੇਰੀ ਧੀ ਨੇ ਦੋਵੇਂ ਬਾਹਾਂ ਖਿਲਾਰ ਲਈਆਂ, ਛੋਟੇ-ਛੋਟੇ ਕਦਮਾਂ ਦੇ ਨਾਲ ਭੱਜ ਕੇ ਮੇਰੇ ਗਲ ਨੂੰ ਜੱਫੀ ਪਾ ਲਈ। ਕਹਿੰਦੀ, ਸਭ ਤੋਂ ਵੱਧ ਪਿਆਰ ਮੈਨੂੰ ਮੇਰੇ ਪਾਪਾ ਦਾ ਆਉਂਦਾ ਏ। ਤੇ ਮੇਰੀਆਂ ਅੱਖਾਂ ਦੇ ਵਿੱਚੋਂ ਅੱਥਰੂ ਵਹਿ ਤੁਰੇ। ਅੱਖਾਂ ਦੇ ਵਿੱਚ ਆ ਗਿਆ ਪਾਣੀ, ਇਹ ਧੀ ਮੇਰੀ ਦੀ ਦਰਦ ਕਹਾਣੀ। ਮੇਰੀ ਕਾਤਲ ਸੋਚ ਦੇ ਉੱਤੇ ਤੂੰ ਪਿਆਰ ਦਾ ਰੰਗ ਚੜਾਇਆ ਏ। ਮੈਂ ਤਾਂ ਤੇਰਾ ਗਲਾ ਸੀ ਘੁੱਟਿਆ, ਤੂੰ ਫੇਰ ਵੀ ਗਲ ਨਾਲ ਲਾਇਆ ਏ। ਮੈਂ ਤਾਂ ਤੇਰਾ ਗਲਾ ਸੀ ਘੁੱਟਿਆ, ਤੂੰ ਫੇਰ ਵੀ ਗਲ ਨਾਲ ਲਾਇਆ ਏ। ਹਾਜ਼ਰ ਨਾਜ਼ਰ ਜਾਣ ਕੇ ਰੱਬ ਨੂੰ ਝੂਠ ਰਤਾ ਨਾ ਮਾਰਾਂ ਮੈਂ। ਤੈਨੂੰ ਕੁੱਖ ਚ ਮਾਰਨ ਚੱਲਿਆ ਬਣ ਕੇ ਇੱਕ ਹਤਿਆਰਾ ਮੈਂ। ਜਿਸ ਦਾਜ ਦੀ ਖਾਤਰ ਰਸਾ ਮੌਤ ਦਾ ਗਲ ਤੇਰੇ ਵਿੱਚ ਪਾ ਲਿਆ ਸੀ, ਉਹ ਦਾਜ ਤਾਂ ਧੀ ਮੇਰੀ ਨੇ ਆਪਣੇ ਆਪ ਬਣਾ ਲਿਆ ਸੀ। ਉਹ ਦਾਜ ਤਾਂ ਧੀ ਮੇਰੀ ਨੇ ਆਪਣੇ ਆਪ ਬਣਾ ਲਿਆ ਸੀ।
ਧੀ ਨੂੰ ਮਾਰਨ ਲੱਗਿਆਂ ਲੋਕੋ ਇੱਕ ਵਾਰੀ ਸੋਚ ਵਿਚਾਰ ਲਿਓ, ਜਿਹਨੇ ਤੁਹਾਡਾ ਨਾਂ ਚਮਕਾਉਣਾ ਕਿਤੇ ਉਸੇ ਨੂੰ ਨਾ ਮਾਰ ਲਿਓ। ਪਿੰਡ ਕਰਾਈ ਵਾਲਾ ਛਿੰਦਾ ਸੱਚ ਦੇ ਬੋਲ ਉਚਾਰ ਗਿਆ। ਅੱਜ ਤੇਰੇ ਹੱਥੋਂ, ਅੱਜ ਤੇਰੇ ਹੱਥੋਂ ਬਾਬਲ ਤੇਰਾ ਹਾਰ ਗਿਆ। ਅੱਜ ਤੇਰੇ ਹੱਥੋਂ ਅੱਖਾਂ ਦੇ ਵਿੱਚ ਆ ਗਿਆ ਪਾਣੀ। ਏ ਧੀ ਮੇਰੀ ਦੀ ਦਰਦ ਕਹਾਣੀ, ਏ ਧੀ ਮੇਰੀ ਦੀ ਦਰਦ ਕਹਾਣੀ, ਏ ਧੀ ਮੇਰੀ ਦੀ ਦਰਦ ਕਹਾਣੀ, ਦਰਦ ਕਹਾਣੀ, ਦਰਦ ਕਹਾਣੀ।